ਸਤਿ ਸ਼੍ਰੀ ਅਕਾਲ ਦੋਸਤੋ, punjab ਦੇ ਵਿੱਚ ਬੜੀ ਚਰਚਾ ਹੋ ਰਹੀ ਹੈ ਕਿ punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਤਹਿਸੀਲਦਾਰਾਂ ਦੇ ਖਿਲਾਫ ਪੂਰਾ ਸ਼ਿਕੰਜਾ ਕੱਸ ਦਿੱਤਾ ਗਿਆ ਹੈ ਤੇ ਕਾਫੀ ਤਹਿਸੀਲਦਾਰਾਂ ਦੇ ਤਬਾਦਲੇ ਜਿਹੜੇ ਵੱਡੇ ਪੱਧਰ ਦੇ ਉੱਤੇ ਕੀਤੇ ਗਏ ਨੇ ਤੇ ਤਬਾਦਲੇ ਵੀ ਬਹੁਤ ਦੂਰ ਦੂਰ ਤੱਕ ਕੀਤੇ ਗਏ ਨੇਗੇ। ਤੇ ਉਸ ਤੋਂ ਇਲਾਵਾ ਜੇਕਰ ਗੱਲ ਕਰ ਲਈਏ ਤਾਂ 1.5 ਦਰਜਨ ਤੋਂ ਜ਼ਿਆਦਾ ਤਹਿਸੀਲਦਾਰ ਆ ਜਿਹੜੇ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈਗਾ ਤੇ ਰਜਿਸਟਰੀਆਂ ਕਰਨ ਦਾ ਅਧਿਕਾਰ ਤਹਿਸੀਲਦਾਰਾਂ ਦੀ ਜਗ੍ਹਾ ਦੇ ਉੱਤੇ ਪੀਸੀਐਸ ਅਧਿਕਾਰੀਆਂ ਨੂੰ ਤੇ ਕਾਨੂੰਗੋ ਨੂੰ ਤੇ ਹੋਰ ਕੁਝ ਅਧਿਕਾਰੀਆਂ ਨੂੰ ਜਿਹੜਾ ਦੇ ਦਿੱਤਾ ਗਿਆ ਹੈ ਤੇ ਉਹਨਾਂ ਵੱਲੋਂ ਜਿਹੜੀਆਂ ਲੋਕਾਂ ਦੀਆਂ ਰਜਿਸਟਰੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਤੇ ਪਰ ਜੇਕਰ ਗੱਲ ਕੀਤੀ ਜਾਵੇ ਤਾਂ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜਿਹੜੀ ਚਰਚਾ ਹੋ ਰਹੀ ਹੈ ਵੀ ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੀ ਤਹਿਸੀਲਦਾਰਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ, ਜਿਹੜਾ ਸ਼ਿਕੰਜਾ ਕੱਸਿਆ ਗਿਆ ਹੈ, ਕਿਤੇ ਨਾ ਕਿਤੇ ਮੁੱਖ ਮੰਤਰੀ ਦੀ ਪੂਰੀ ਸ਼ਲਾਘਾ ਹੋ ਰਹੀ ਹੈ। ਮੁੱਖ ਮੰਤਰੀ ਦੀ ਲੋਕ ਪ੍ਰਸ਼ੰਸਾ ਕਰ ਰਹੇ ਨੇ, ਕਹਿੰਦੇ ਵੀ ਬਹੁਤ ਵਧੀਆ ਕੰਮ ਕੀਤਾ ਤੇ ਇਹ ਕੰਮ ਆ ਜਿਹੜਾ ਹੁਣ ਚਾਹੇ ਲੇਟ ਹੈ, ਪਹਿਲਾਂ ਹੀ ਕਰ ਲੈਣਾ ਚਾਹੀਦਾ ਸੀਗਾ, ਕਿਉਂਕਿ ਸਰਕਾਰ ਦਾ ਜਿਹੜਾ ਕਾਰਜਕਾਲ ਹੈ 3 ਸਾਲ ਬੀਤ ਚੁੱਕੇ ਨੇਗੇ ਤੇ ਲੋਕ ਕਹਿੰਦੇ ਵੀ ਜੇ ਪਹਿਲਾਂ ਹੀ ਇਹ ਸ਼ਿਕੰਜਾ ਕੱਸਿਆ ਹੁੰਦਾ ਤਾਂ ਜਿਹੜਾ ਸਾਰਾ ਸਿਸਟਮ ਤਾਣਾ ਬਾਣਾ ਉਹ ਲੋਟ ਆ ਜਾਣਾ ਸੀਗਾ। ਤੇ ਚਲੋ ਜਿਵੇਂ ਸਿਆਣੇ ਕਹਿੰਦੇ ਵੀ ਦੇਰ ਆਏ ਦਰੁਸਤ ਆਏ, ਤੇ ਕਹਿੰਦੇ ਵੀ ਚਲੋ ਕੁਛ ਨਾ ਕੁਛ ਤਾਂ ਜਿਹੜਾ ਹੈਗਾ ਹੁਣ ਭਗਵੰਤ ਮਾਨ ਵੱਲੋਂ ਐਕਸ਼ਨ ਕੀਤਾ ਗਿਆ ਤੇ ਲੋਕਾਂ ਨੂੰ ਕੁਛ ਨਾ ਕੁਛ ਰਾਹਤ ਮਿਲੂਗੀ। ਤੇ ਜੇਕਰ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਸੋਸ਼ਲ ਮੀਡੀਆ ਤੇ ਕਮੈਂਟ ਪੜ੍ਹੇ ਜਾਣ, ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਦੀ ਰਾਏ ਬਾਰੇ ਗੱਲ ਕੀਤੀ ਜਾਵੇ ਤਾਂ ਹੁਣ ਉਹ ਇਹ ਵੀ ਕਹਿ ਰਹੇ ਨੇ ਕਿ ਤਹਿਸੀਲਦਾਰਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ, ਬਹੁਤ ਵਧੀਆ ਗੱਲ ਹੈ, ਤੇ ਪਰ ਹੁਣ ਤਹਿਸੀਲਦਾਰਾਂ ਤੋਂ ਸਖਤੀ ਨਾਲ ਇਹ ਵੀ ਪੁੱਛਿਆ ਜਾਵੇ ਵੀ ਤਹਿਸੀਲਦਾਰਾਂ ਦੇ ਨਾਲ ਕੌਣ-ਕੌਣ ਰਲੇ ਹੋਏ ਨੇ, ਕੀ ਉਹ ਸਿਆਸੀ ਬੰਦੇ ਨੇ, ਕੀ ਉਹ ਹਲਕਿਆਂ ਦੇ ਵਿਧਾਇਕ ਨੇ ਜਾਂ ਝੰਡੀ ਵਾਲੀਆਂ ਕਾਰਾਂ ਦੇ ਵਿੱਚ ਘੁੰਮਣ ਵਾਲੇ ਮੰਤਰੀ ਨੇ ਜਾਂ ਉੱਚ ਅਧਿਕਾਰੀ ਨੇ, ਉਹ ਕੌਣ ਨੇ ਜਿਨ੍ਹਾਂ ਦੇ ਕੋਲੇ ਹਫ਼ਤਾ ਜਾਂਦਾ ਸੀ, ਜਿਨ੍ਹਾਂ ਦੇ ਕੋਲੇ ਮਹੀਨਾ ਜਾਂਦਾ ਸੀ ਤੇ ਕਿਸ ਤਰੀਕੇ ਨਾਲ ਜਾਂਦਾ ਸੀ, ਕਿਵੇਂ ਲੋਕਾਂ ਦੀ ਲੁੱਟ ਹੁੰਦੀ ਸੀ। ਇਸ ਚੀਜ਼ ਦਾ ਪੂਰਾ ਜਿਹੜਾ ਖੁਲਾਸਾ punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਕਰਨਾ ਚਾਹੀਦਾ। ਪੂਰੀ ਗੱਲ ਜਿਹੜੀ ਹੈਗੀ ਸਪਸ਼ਟ ਕਰਨ ਤੋਂ ਬਾਅਦ ਪੰਜਾਬੀਆਂ ਦੇ, punjab ਦੇ ਲੋਕਾਂ ਦੇ ਅੱਗੇ ਰੱਖਣੀ ਚਾਹੀਦੀ ਹੈ। ਤੇ ਦੋਸਤੋ, ਇਸੇ ਗੱਲ ਦੇ ਉੱਤੇ ਹੀ ਆਪਾਂ ਅੱਜ ਚਰਚਾ ਕਰਾਂਗੇ ਤੇ ਚਰਚਾ ਕਰਨ ਦੇ ਲਈ ਮੇਰੇ ਨਾਲ ਬਾਈ ਗੁਲਾਬ ਸਿੰਘ ਜੀ ਨੇਗੇ। ਬਾਈ ਜੀ ਦਾ ਜਿਹੜਾ ਸਵਾਗਤ ਕਰ ਲੈਂਦੇ ਆ ਪਹਿਲਾਂ। ਸਵਾਗਤ ਹੈ ਬਾਈ ਜੀ।
ਸਤਿ ਸ੍ਰੀ ਅਕਾਲ।
ਬਾਈ ਗੁਲਾਬ, ਜਿਵੇਂ ਨਾ ਹੁਣ ਸੋਸ਼ਲ ਮੀਡੀਆ ਤੇ ਪੂਰੀ ਚਰਚਾ ਚੱਲੀ ਜਾਂਦੀ ਆ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤਹਿਸੀਲਦਾਰਾਂ ਦੇ ਖਿਲਾਫ ਜਿਹੜਾ ਐਕਸ਼ਨ ਲਿਆ ਹੈ, ਲੋਕ ਕਹਿੰਦੇ ਵੀ ਬਹੁਤ ਵਧੀਆ ਐਕਸ਼ਨ ਲਿਆ ਹੈਗਾ, ਹੋਣਾ ਚਾਹੀਦਾ ਸੀ, ਲੋਕਾਂ ਵੱਲੋਂ ਪ੍ਰਸ਼ੰਸਾ ਕੀਤੀ ਜਾ ਰਹੀ ਹੈ ਮੁੱਖ ਮੰਤਰੀ ਦੀ। ਤੇ ਪਰ ਨਾਲ ਹੀ ਲੋਕਾਂ ਦਾ ਇਹ ਵੀ ਕਹਿਣਾ ਹੈਗਾ ਵੀ ਤਹਿਸੀਲਦਾਰਾਂ ਦੇ ਖਿਲਾਫ ਹੋ ਗਿਆ, ਵਧੀਆ ਗੱਲ ਹੈ, ਤੇ ਪਰ ਉਹ ਲੋਕ ਕਿਹੜੇ ਨੇ ਜਿਹੜੇ ਤਹਿਸੀਲਦਾਰਾਂ ਦੇ ਨਾਲ ਰਲੇ ਹੋਏ ਸੀ, ਤਹਿਸੀਲਦਾਰਾਂ ਤੋਂ ਜਿਹੜੀ ਮਾਇਆ ਇਕੱਠੀ ਹੋਣ ਤੋਂ ਬਾਅਦ ਉਹਨਾਂ ਤੱਕ ਵੀ ਹਿੱਸਾ ਪਹੁੰਚਦਾ ਸੀ, ਹਫ਼ਤਾ ਜਾਂਦਾ ਸੀ ਜਾਂ ਮਹੀਨਾ ਜਾਂਦਾ ਸੀ, ਉਹ ਚਾਹੇ ਹਲਕਿਆਂ ਦੇ ਵਿਧਾਇਕ ਹੋਣ, ਚਾਹੇ ਝੰਡੀ ਵਾਲੀਆਂ ਕਾਰਾਂ ਦੇ ਵਿੱਚ ਘੁੰਮਣ ਵਾਲੇ ਮੰਤਰੀ ਹੋਣ, ਚਾਹੇ ਉੱਚ ਅਧਿਕਾਰੀ ਹੋਣ, ਵੀ ਇਕੱਲੇ ਤਹਿਸੀਲਦਾਰਾਂ ਦੇ ਉੱਤੇ ਡੰਡਾ ਖੜਕਾਉਣ ਦੇ ਨਾਲ ਕੰਮ ਨਹੀਂ ਚੱਲਣਾ, ਉਹਨਾਂ ਲੋਕਾਂ ਨੂੰ ਵੀ punjab ਦੇ ਲੋਕਾਂ ਦੇ ਸਾਹਮਣੇ ਨੰਗਾ ਕਰੋ ਤਾਂ ਕਿ ਪਤਾ ਲੱਗ ਸਕੇ ਵੀ ਕਿਹੜੇ-ਕਿਹੜੇ ਉਹ ਲੋਕ ਨੇ ਜਿਹੜੇ ਭ੍ਰਿਸ਼ਟਾਚਾਰ ਦੇ ਵਿੱਚ ਫਸੇ ਹੋਏ ਨੇ ਤੇ ਉਹਨਾਂ ਦੇ ਖਿਲਾਫ ਵੀ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਕਿਵੇਂ ਲੱਗਦਾ?
ਛੋਟੇ ਵੀਰੇ, ਇਕੱਲੇ ਤਹਿਸੀਲਦਾਰਾਂ ਦਾ ਇਹਦੇ ਵਿੱਚ ਹੱਥ ਨਹੀਂ। ਕਰਪਸ਼ਨ ਤਾਂ ਕਰਦੇ ਸੀ ਪਹਿਲਾਂ, ਥੋੜੀ ਕਰਦੇ ਸੀ, ਹੁਣ ਜ਼ਿਆਦਾ ਕਰਦੇ ਆ। ਇਹਦੇ ਨਾਲ ਕੋਈ ਨਾ ਵਿੱਚੋਂ ਬਾਹਰੋਂ ਹਰ ਇੱਕ ਸ਼ਹਿਰ ਦੇ ਵਿੱਚੋਂ ਤਹਿਸੀਲਦਾਰਾਂ ਦੇ ਨਾਲ ਬੰਦੇ ਮਿਲੇ ਹੋਏ ਨੇ ਜਿਹੜੇ ਉਹਨਾਂ ਤੋਂ ਧੱਕੇ ਨਾਲ ਰਿਸ਼ਵਤ ਲੈਣ ਲਈ ਉਹਨਾਂ ਨੂੰ ਮਜਬੂਰ ਕਰਦੇ ਆ। ਤੇ ਭਗਵੰਤ ਮਾਨ ਨੇ ਜਿਹੜਾ ਇਹ ਕੰਮ ਕੀਤਾ, ਕੀਤਾ ਤਾਂ ਸ਼ਲਾਘਾਯੋਗ ਹੈ, ਪਰ ਭਗਵੰਤ ਮਾਨ ਸਾਹਿਬ ਨੂੰ ਤੇ ਉਹਨਾਂ ਦੀ ਪਾਰਟੀ ਨੂੰ ਇੱਕ ਗੱਲ ਹੋਰ ਫੜਨੀ ਚਾਹੀਦੀ ਹੈ ਵੀ ਇਹਦੀ ਜੜ ਤੱਕ ਜਾਣਾ ਜ਼ਰੂਰੀ ਹੈ ਵੀ ਇਹ ਜਿਹੜੀ ਰਿਸ਼ਵਤ ਚੱਲਦੀ ਹੈ, ਤਹਿਸੀਲਦਾਰਾਂ ਤੋਂ ਚੱਲਦੀ ਹੈ ਜਾਂ ਪਟਵਾਰੀਆਂ, ਇਹਦਾ ਜਿਹੜਾ ਹਿੱਸਾ ਹੈ ਉਹ ਕਿਹਦੇ ਕਿਹਦੇ ਤੱਕ ਜਾਂਦਾ ਹੈ। ਲੇਕਿਨ ਇਹ ਇਕੱਲੇ ਤਹਿਸੀਲਦਾਰ ਤਾਂ ਖਾ ਨਹੀਂ ਸਕਦੇ, ਇਹਨਾਂ ਦੀ ਇੰਨੀ ਵੱਡੀ ਪਹੁੰਚ ਨਹੀਂ ਹੁੰਦੀ, ਕੋਈ ਵੀ ਮੁਲਾਜ਼ਮ ਹੈ ਇਕੱਲਾ ਨਹੀਂ ਖਾ ਸਕਦਾ। ਜਿਹੜੇ ਇਹ ਮੰਗ ਕੇ ਪੈਸੇ ਲੈਂਦੇ ਆ ਵੀ ਮੈਂ ਤਾਂ ਇੱਕ ਰਜਿਸਟਰੀ ਦਾ 20,000 ਲੈਣਾ ਜਾਂ 50,000 ਲੈਣਾ ਜਾਂ 30,000 ਲੈਣਾ, ਰਜਿਸਟਰੀ ਦੇ ਹਿਸਾਬ ਨਾਲ ਹਿੱਸਾ ਉਹਨਾਂ ਦਾ ਬਾਹਰ ਵੀ ਜਾਂਦਾ ਹੈ। ਵੀ ਇਸ ਹਿੱਸੇ ਨਾਲ ਕਿਹੜੇ ਕੋਈ ਸਿਆਸੀ ਇਨਸਾਨ ਜੁੜਿਆ ਹੋਇਆ ਹੈ ਜਾਂ ਕੋਈ ਵੱਡੀਆਂ ਝੰਡੀਆਂ ਵਾਲੀਆਂ ਗੱਡੀਆਂ ਵਾਲੇ ਜੁੜੇ ਹੋਏ ਨੇ, ਇਸ ਦੀ ਜੜ ਤੱਕ ਜਾਣ ਦੀ ਭਗਵੰਤ ਮਾਨ ਨੂੰ ਲੋੜ ਹੈ ਜੇ ਰਿਸ਼ਵਤ ਬੰਦ ਕਰਨੀ ਹੈ ਤੇ ਤਾਂ ਕਿ ਸਾਰਾ ਜਿਹੜਾ ਨੰਗਾ ਚਿੱਠਾ ਹੈਗਾ ਉਹ ਪਬਲਿਕ ਦੇ ਸਾਹਮਣੇ ਆ ਸਕੇ, ਤਾਂ ਇਹਦੇ ਵਿੱਚ ਉਹਨਾਂ ਨੂੰ ਵੀ ਸਜ਼ਾਵਾਂ ਦਿੱਤੀਆਂ ਜਾਣ ਤੇ ਆਉਣ ਵਾਲੇ ਜਿਹੜੇ ਅਧਿਕਾਰੀ ਨੇ ਉਹ ਵੀ ਇਸ ਗੱਲ ਤੋਂ ਸੁਚੇਤ ਰਹਿਣ ਤੇ ਉਹਨਾਂ ਨੂੰ ਮੂੰਹ ਨਾ ਲਾ ਸਕਣ।
ਬਿਲਕੁਲ ਬਾਈ ਗੁਲਾਬ ਜੀ, ਆਪਾਂ ਗੱਲ ਕਰੀਏ ਕੱਲ ਭਗਵੰਤ ਮਾਨ ਜਿਹੜੇ ਕਾਫੀ ਸਖਤ ਦਿਖਾਈ ਦਿੱਤੇ ਸੀ ਤੇ ਉਹਨਾਂ ਨੇ ਸਪਸ਼ਟ ਕਹਿਤਾ ਸੀਗਾ ਵੀ ਇਹ ਜਿਹੜਾ ਨਿੱਤ ਦਿਨ ਹੜਤਾਲਾਂ ਤੇ ਜਾਂਦੇ ਨੇ, ਸਮੂਹਿਕ ਛੁੱਟੀਆਂ ਲੈਣ ਦੇ ਬਹਾਨੇ ਬਣਾਉਂਦੇ ਨੇ, ਵੀ ਇਹ punjab ਗਵਰਨਮੈਂਟ ਨੂੰ ਬਲੈਕਮੇਲ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਜਿਹੜੀ punjab ਗਵਰਨਮੈਂਟ ਹੈ ਉਹ ਬਲੈਕਮੇਲ ਨਹੀਂ ਹੋਊਗੀ ਤੇ ਇਹਨਾਂ ਦੇ ਖਿਲਾਫ ਜਿਹੜੀ ਸਖਤ ਕਾਰਵਾਈ ਕੀਤੀ ਜਾਊਗੀ। ਤੇ ਤੁਰੰਤ ਜਿਹੜੀ ਸਖਤ ਕਾਰਵਾਈ ਉਹਨਾਂ ਵੱਲੋਂ ਕੀਤੀ ਵੀ ਗਈ, ਦੇਖਣ ਦੇ ਵਿੱਚ ਸਾਹਮਣੇ ਵੀ ਆਇਆ। ਤੇ ਸਭ ਤੋਂ ਪਹਿਲਾਂ ਉਹਨਾਂ ਨੇ ਕਿਹਾ ਸੀ ਵੀ ਲੋਕ ਜਿਹੜੇ ਉਹ ਖੱਜਲ ਖੁਆਰ ਨਾ ਹੋਣ, ਰਜਿਸਟਰੀਆਂ ਜਿਹੜੀਆਂ ਉਹ ਪੀਸੀਐਸ ਅਫਸਰ ਕਰਨਗੇ ਤਹਿਸੀਲਦਾਰਾਂ ਦੀ ਥਾਂ ਤੇ, ਜਿਹੜੇ ਕਾਨੂੰਗੋ ਨੇਗੇ ਮਾਲ ਵਿਭਾਗ ਦੇ ਉਹ ਕਾਨੂੰਗੋ ਰਜਿਸਟਰੀਆਂ ਕਰਨਗੇ। ਕੱਲ ਹੀ ਆਰਡਰ ਹੋਏ ਸੀ ਤੇ ਉਸ ਤੋਂ ਬਾਅਦ ਜਿਹੜੀਆਂ ਰਜਿਸਟਰੀਆਂ ਨੇਗੀਆਂ ਉਹ ਕਾਨੂੰਗੋ ਵਗੈਰਾ ਜਿਹੜੇ ਨਵੇਂ ਅਧਿਕਾਰੀਆਂ ਦੀ ਲਿਸਟ ਜਾਰੀ ਹੋਈ ਸੀ ਉਹਨਾਂ ਵੱਲੋਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਤੇ ਪਤਾ ਲੱਗਾ ਸੀ ਵੀ ਕਾਫੀ ਤਹਿਸੀਲਦਾਰ ਉਹ ਵੀ ਸੀਗੇ ਜਿਹੜੇ ਭਗਵੰਤ ਮਾਨ ਦੀ ਘੁਰਕੀ ਤੋਂ ਬਾਅਦ ਦੁਬਾਰੇ ਜਿਹੜੇ ਆ ਕੇ ਬਹਿ ਗਏ ਸੀ ਦਫ਼ਤਰਾਂ ਦੇ ਵਿੱਚ, ਕਹਿੰਦੇ ਵੀ ਅਸੀਂ ਕੰਮ ਕਰਨ ਨੂੰ ਤਿਆਰ ਹਾਂ। ਤੇ ਪਰ ਫਿਰ ਵੀ ਜਿਹੜਾ ਐਕਸ਼ਨ ਵੱਡਾ ਹੋਇਆ ਸੀਗਾ ਤੇ 13-14 ਤਹਿਸੀਲਦਾਰਾਂ ਤੇ ਨਾਇਬ ਤਹਿਸੀਲਦਾਰਾਂ ਨੂੰ ਸਸਪੈਂਡ ਕੀਤਾ ਗਿਆ। ਤੇ ਉਹਦੇ ਵਿੱਚ ਪਤਾ ਲੱਗਿਆ ਵੀ ਜਿਹੜੀ ਇਹਨਾਂ ਦੀ ਨਾਇਬ ਤਹਿਸੀਲਦਾਰਾਂ ਦੀ ਜਾਂ ਤਹਿਸੀਲਦਾਰਾਂ ਦੀ ਜਿਹੜੀ ਯੂਨੀਅਨ ਬਣੀ ਹੋਈ ਆ, ਉਹਦਾ ਜਿਹੜਾ ਪ੍ਰਧਾਨ ਸੀ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਗਈ ਆ, ਉਹਨੂੰ ਵੀ ਸਸਪੈਂਡ ਕੀਤਾ ਗਿਆ। ਤੇ ਉਸ ਤੋਂ ਬਾਅਦ ਗੱਲ ਆ ਗਈ ਤਬਾਦਲਿਆਂ ਦੀ।
ਬਹੁਤ ਵੱਡੇ ਪੱਧਰ ਦੇ ਉੱਤੇ ਤਹਿਸੀਲਦਾਰਾਂ ਤੇ ਨਾਇਬ ਤਹਿਸੀਲਦਾਰਾਂ ਦੇ ਤਬਾਦਲੇ ਵੀ ਬਹੁਤ ਦੂਰ ਦੂਰ ਦੂਜੇ ਜ਼ਿਲ੍ਹਿਆਂ ਦੇ ਵਿੱਚ ਕੀਤੇ ਗਏ ਨੇਗੇ, ਕਿਉਂਕਿ ਭਗਵੰਤ ਮਾਨ ਦਾ ਕਹਿਣਾ ਵੀ ਜਿਹੜਾ ਅਸੀਂ punjab ਆ ਉਹ ਭ੍ਰਿਸ਼ਟਾਚਾਰ ਮੁਕਤ punjab ਬਣਾਉਣਾ ਹੈ ਤੇ ਇੱਥੇ ਜਿਹੜਾ ਕੋਈ ਰਿਸ਼ਵਤਖੋਰੀ, ਭ੍ਰਿਸ਼ਟਾਚਾਰ ਨਾਲ ਜੁੜਿਆ ਹੋਇਆ ਜਿਹੜਾ ਕੋਈ ਵੀ ਅਧਿਕਾਰੀ ਕਰਮਚਾਰੀ ਹੈ, ਉਹਦੇ ਲਈ ਸਰਕਾਰੀ ਦਫ਼ਤਰਾਂ ਦੇ ਵਿੱਚ ਕੋਈ ਜਗ੍ਹਾ ਨਹੀਂ ਹੈਗੀ। ਉਹਨਾਂ ਕਿਹਾ ਵੀ ਲੋਕਾਂ ਦਾ ਕੰਮ ਪਹਿਲ ਦੇ ਆਧਾਰ ਤੇ ਬਿਨਾਂ ਕਿਸੇ ਸਿਫਾਰਿਸ਼ ਦੇ, ਬਿਨਾਂ ਕਿਸੇ ਰਿਸ਼ਵਤ ਦੇ ਹੋਊਗਾ ਤੇ ਕਿਸੇ ਵੀ ਤਰ੍ਹਾਂ ਦੀ ਲੋਕਾਂ ਨੂੰ ਜਿਹੜੀ ਸਮੱਸਿਆ ਨਹੀਂ ਆਉਣ ਦਿੱਤੀ ਜਾਊਗੀ। ਤੇ ਦੂਜੀ ਆਪਾਂ ਗੱਲ ਕਰ ਲਈਏ ਵੀ ਵਿਜੀਲੈਂਸ ਦੀ, ਤੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜੇ ਗੱਲ ਕੀਤੀ ਜਾਵੇ ਨਾ, ਵਿਜੀਲੈਂਸ ਨੂੰ ਵੀ ਪੂਰਾ ਕਰੜਾ ਕੀਤਾ ਹੋਇਆ, ਪੰਜਾਬੀ 'ਚ ਕਹਿੰਦੇ ਨਾ ਕਰੜਾ ਕਰਤਾ, ਕਰੜਾ ਕੀਤਾ ਹੋਇਆ। ਤੇ ਆਪਾਂ ਦੇਖਦੇ ਹਾਂ ਵਿਜੀਲੈਂਸ ਵੱਲੋਂ ਵੀ ਨਾ ਦੋ ਚਾਰ ਨੂੰ ਰੰਗੇ ਹੱਥੀਂ ਹੁਣ ਰੋਜ਼ ਗ੍ਰਿਫਤਾਰ ਕੀਤਾ ਜਾਂਦਾ ਹੈ। ਕੱਲ ਮਾਨਸਾ ਜ਼ਿਲ੍ਹੇ ਦੀ ਗੱਲ ਕਰ ਲਈਏ, ਮਾਨਸਾ ਜ਼ਿਲ੍ਹੇ ਦੇ ਕਸਬਾ ਬੋਹਾ ਦੇ ਵਿੱਚ ਵੀ ਇੱਕ ਪਟਵਾਰੀ ਨੂੰ ਰੰਗੇ ਹੱਥੀਂ ਰਿਸ਼ਵਤ ਲੈਂਦਿਆਂ ਗ੍ਰਿਫਤਾਰ ਕੀਤਾ ਗਿਆ ਸੀਗਾ। ਤੇ ਭਗਵੰਤ ਮਾਨ ਵੱਲੋਂ ਜਿਹੜਾ ਵਿਜੀਲੈਂਸ ਨੂੰ ਹੁਕਮ ਦਿੱਤੇ ਗਏ ਨੇ ਇਹਨਾਂ ਦੇ ਰਿਸ਼ਵਤਖੋਰੀ ਕਰਨ ਵਾਲੇ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਕਰਨ ਦੇ, ਤੇ ਇਹ ਕਿਵੇਂ ਲੱਗਦਾ ਵੀ ਇਹ ਆਉਣ ਵਾਲੇ ਦਿਨਾਂ 'ਚ ਜਿਹੜੇ 2 ਸਾਲ ਸਰਕਾਰ ਦੇ ਪਏ ਨੇਗੇ, ਉਸ ਸਮੇਂ ਦੇ ਵਿੱਚ ਜਿਹੜਾ punjab ਨੂੰ ਭ੍ਰਿਸ਼ਟਾਚਾਰ ਮੁਕਤ ਕਰ ਦੇਣਗੇ?
ਸੀਐਮ ਸਾਹਿਬ ਦਾ ਜਿਹੜਾ ਵੀ ਇਹ ਵਿਜੀਲੈਂਸ ਨੂੰ ਪਾਵਰਾਂ ਦੇਣ ਦਾ ਫੈਸਲਾ ਬਹੁਤ ਵਧੀਆ ਫੈਸਲਾ ਹੈ, ਲੇਕਿਨ ਇਹ ਭਗਵੰਤ ਮਾਨ ਸਾਹਿਬ ਨੂੰ ਇੱਕ ਸਾਲ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਹੀ ਇਹ ਸ਼ਿਕੰਜਾ ਕੱਸਣਾ ਚਾਹੀਦਾ ਸੀ ਤਾਂ ਕਿ ਇਹ ਭ੍ਰਿਸ਼ਟਾਚਾਰ ਇੰਨਾ ਨਾ ਫੈਲਦਾ। ਤੇ ਵਿਜੀਲੈਂਸ ਵਿਭਾਗ ਨੂੰ ਵੀ ਦੀ ਵੀ ਆਪਾਂ ਸ਼ਲਾਘਾ ਕਰਦੇ ਆ ਤੇ ਉਹਨਾਂ ਨੂੰ ਆਪਾਂ ਇੱਕ ਦਾ ਕਹਿ ਵੀ ਰਹੇ ਹਾਂ ਵੀ ਜਿਸ ਤਰ੍ਹਾਂ ਤੁਹਾਨੂੰ ਮੁੱਖ ਮੰਤਰੀ ਨੇ ਪਾਵਰਾਂ ਦਿੱਤੀਆਂ, ਉਸ ਤਰ੍ਹਾਂ ਸਹੀ ਢੰਗ ਨਾਲ ਇਹ ਤੇ ਛਾਪੇਮਾਰੀ ਕਰਕੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ ਤਾਂ ਕਿ ਆਪਾਂ punjab ਨੂੰ ਰਿਸ਼ਵਤ ਤੋਂ ਮੁਕਤ ਕਰਵਾ ਸਕੀਏ।
ਤੇ ਬਾਈ ਜੀ, ਜੇਕਰ ਆਪਾਂ ਗੱਲ ਕਰੀਏ ਹੁਣ ਪੰਜਾਬੀਆਂ ਦੀ, punjab ਦੇ ਲੋਕਾਂ ਦੀ, ਸੋਸ਼ਲ ਮੀਡੀਆ ਦੇ ਉੱਤੇ ਬੜੀ ਚਰਚਾ ਚੱਲ ਰਹੀ ਹੈ, ਮੈਂ ਪਹਿਲਾਂ ਵੀ ਗੱਲ ਕੀਤੀ ਹੈ, ਬੜੀ ਚਰਚਾ ਚੱਲ ਰਹੀ ਹੈ ਮੁੱਖ ਮੰਤਰੀ ਸਾਹਿਬ ਦੀ, ਜਿਹੜੀ ਸ਼ਲਾਘਾ ਵੀ ਕਰ ਰਹੇ ਨੇ ਲੋਕ, ਕਹਿੰਦੇ ਵੀ ਵਧੀਆ ਹੁਕਮ ਦਿੱਤੇ ਆ ਤੇ ਵਧੀਆ ਕੰਮ ਕੀਤਾ। ਤੇ ਉੱਥੇ ਹੀ ਨਾਲ ਕਮੈਂਟਾਂ ਦੇ ਵਿੱਚ ਜੇ ਆਪਾਂ ਪੋਸਟਾਂ ਦੇਖੀਏ ਸੋਸ਼ਲ ਮੀਡੀਆ ਤੇ, ਕਮੈਂਟਾਂ 'ਚ ਲੋਕ ਇਹ ਵੀ ਕਹਿ ਰਹੇ ਨੇ ਵੀ ਜਦੋਂ ਸਰਕਾਰ ਦੇ ਨਾਲ ਜੁੜੇ ਹੋਏ ਜਿਹੜੇ ਵਿਧਾਇਕ ਨੇ ਜਾਂ ਲੀਡਰ ਨੇਗੇ ਸੱਤਾਧਾਰੀ ਪਾਰਟੀ ਦੇ, ਜਦੋਂ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੀ ਗੱਲ ਆਉਂਦੀ ਹੈ ਵੀ ਉਦੋਂ ਸੀਐਮ ਸਾਹਿਬ ਜਾਂ punjab ਸਰਕਾਰ ਚੁੱਪ ਹੋ ਜਾਂਦੀ ਹੈ।
ਇਹ ਤਾਂ ਸੀਐਮ ਸਾਹਿਬ ਨੂੰ ਚਾਹੀਦਾ, ਦੇਖੋ ਕਾਨੂੰਨ ਹਰ ਵਾਸਤੇ ਹੈ, ਉਹੀ ਮੇਰੇ ਵਾਸਤੇ ਹੈ, ਉਹੀ ਤੁਹਾਡੇ ਵਾਸਤੇ ਹੈ, ਉਹੀ ਸੀਐਮ ਵਾਸਤੇ ਹੈ, ਉਹੀ ਪ੍ਰਧਾਨ ਮੰਤਰੀ ਵਾਸਤੇ ਹੈ। ਹਰ ਇੱਕ ਨੂੰ ਬਰਾਬਰ ਸਜ਼ਾਵਾਂ ਦੇਣ ਦਾ ਭਗਵੰਤ ਮਾਨ ਦੀ ਡਿਊਟੀ ਬਣਦੀ ਹੈ ਤਾਂ ਕਿ ਕਿਸੇ ਨੂੰ ਨਾ ਬਖਸ਼ਿਆ ਜਾਵੇ ਜਿਹੜਾ ਭ੍ਰਿਸ਼ਟਾਚਾਰ ਦੇ ਪੰਜੇ ਦੇ ਵਿੱਚ ਆ ਗਿਆ, ਉਹ ਭਾਵੇਂ ਕੋਈ ਵੀ ਹੈ, ਚਾਹੇ ਉਹ ਸੱਤਾ ਵਾਲਾ ਹੈ, ਚਾਹੇ ਉਹ ਅਫਸਰ ਹੈ, ਕੋਈ ਵੀ ਹੈ, ਚਾਹੇ ਆਮ ਬੰਦਾ ਹੈਗਾ ਕੋਈ, ਚਾਹੇ ਕੋਈ ਕਿਸੇ ਵੀ ਮਹਿਕਮੇ ਦਾ ਕੋਈ ਵੀ ਅਫਸਰ ਹੈ ਜਾਂ ਸੱਤਾ ਦੇ ਵਿੱਚ ਹੈ ਜਿਹੜਾ ਕਰਨ ਵਾਲਾ, ਜਿਹੜਾ ਉਹਨੂੰ ਸਾਰਿਆਂ ਨੂੰ ਕਾਨੂੰਨ ਇੱਕ ਬਰਾਬਰ ਚੱਲਣਾ ਚਾਹੀਦਾ ਭਗਵੰਤ ਮਾਨ ਸਾਹਿਬ।
ਤੇ ਕੀ ਲੱਗਦਾ ਬਾਈ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਭ੍ਰਿਸ਼ਟ ਵਿਧਾਇਕ ਕਹਿ ਸਕਦੇ ਆਪਾਂ, ਕੁਝ ਸਾਰੇ ਤਾਂ ਨਹੀਂ, ਦੇਖੋ ਪੰਜੇ ਉਂਗਲਾਂ ਇਕਸਾਰ ਤਾਂ ਹੁੰਦੀਆਂ ਨਹੀਂ, ਵੀ ਕੁਝ ਜਿਹੜੇ ਭ੍ਰਿਸ਼ਟਾਚਾਰ ਦੇ ਨਾਲ ਜੁੜੇ ਹੋਏ ਵਿਧਾਇਕ ਨੇ ਜਾਂ ਹੋਰ ਲੀਡਰ ਨੇ, ਵੀ ਉਹ ਵੀ ਕਾਨੂੰਨੀ ਸ਼ਿਕੰਜੇ ਦੇ ਵਿੱਚ ਆਉਣਗੇ, ਮੁੱਖ ਮੰਤਰੀ ਸਾਹਿਬ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਨਗੇ, ਲੱਗਦਾ?
ਜੇ ਮੁੱਖ ਮੰਤਰੀ ਸਾਹਿਬ ਨਾ ਲਿਆਉਣਗੇ ਤਾਂ ਪਬਲਿਕ ਲਿਆਊਗੀ। ਪਬਲਿਕ ਕਿਹੜਾ ਹੁਣ ਅੱਜ ਕੱਲ੍ਹ ਕੋਈ ਅਣਜਾਣ ਹੈਗੀ, ਪਬਲਿਕ ਵੀ ਬਹੁਤ ਸਿਆਣੀ ਹੈਗੀ। ਤੇ ਜੇ ਸੱਤਾ ਦੇ ਵਿੱਚ ਰਹਿੰਦੇ ਆਉਂਦੇ ਕੋਈ ਵੀ ਹੈ, ਭਾਵੇਂ ਐਮਐਲਏ ਹੈ, ਭਾਵੇਂ ਕੋਈ ਵੀ ਲੀਡਰ ਹੈਗਾ, ਜੇ ਉਹਨਾਂ ਦੇ ਉੱਤੇ ਭ੍ਰਿਸ਼ਟਾਚਾਰ ਦਾ ਦੋਸ਼ ਲੱਗਦਾ ਹੈ, ਸਾਬਤ ਹੁੰਦਾ ਹੈ, ਜੇ ਉਹਨਾਂ ਨੂੰ ਸਜ਼ਾਵਾਂ ਨਾ ਦਿੱਤੀ ਤਾਂ ਪਬਲਿਕ ਉੱਠੂਗੀ, ਪਬਲਿਕ ਦਬਾਊਗੀ। ਤੇ ਲੇਕਿਨ ਉਹਨਾਂ ਪਬਲਿਕ ਦੇ ਉੱਠਣ ਤੋਂ ਪਹਿਲਾਂ ਹੀ ਸੀਐਮ ਨੂੰ ਚਾਹੀਦਾ ਹੈ ਵੀ ਸਭ ਨੂੰ ਸਜ਼ਾ ਇੱਕ ਬਰਾਬਰ ਚਾਹੀਦੀ ਹੈ। ਜਿਹੜਾ ਭ੍ਰਿਸ਼ਟ ਕਰਦਾ ਕੋਈ ਵੀ ਬੰਦਾ ਹੈ, ਇੱਕ ਚਾਹੇ ਕਲਾਸ 4 ਹੈ, ਚਾਹੇ ਕੋਈ ਵੀ ਹੈ, ਕਿਸੇ ਵੀ ਕੈਟਾਗਰੀ ਦਾ ਅਫਸਰ ਹੈ, ਚਾਹੇ ਕੋਈ ਸੱਤਾ 'ਚ ਹੈ, ਉਹਨੂੰ ਸਭ ਨੂੰ ਸਜ਼ਾ ਬਰਾਬਰ ਦੇਣੀ ਚਾਹੀਦੀ ਹੈ।
ਬਿਲਕੁਲ ਦੋਸਤੋ, ਜਿਵੇਂ ਹੁਣ ਮੁੱਖ ਮੰਤਰੀ ਸਾਹਿਬ ਨੇ ਐਕਸ਼ਨ ਕੀਤਾ, ਐਕਸ਼ਨ ਵਧੀਆ ਕੀਤਾ ਹੈਗਾ ਤੇ ਕਿਤੇ ਨਾ ਕਿਤੇ ਜਾ ਕੇ ਜਿਹੜੀ ਤਹਿਸੀਲਾਂ ਦੇ ਵਿੱਚ ਠੱਲ ਵੀ ਪਈ ਹੈ, ਲੋਕਾਂ ਦੀਆਂ ਜਿਹੜੀਆਂ ਰਜਿਸਟਰੀਆਂ ਨੇਗੀਆਂ ਉਹ ਕਾਨੂੰਗੋ ਵੱਲੋਂ ਕੀਤੀਆਂ ਵੀ ਜਾ ਰਹੀਆਂ ਨੇ। ਕਿਵੇਂ ਆਪਾਂ ਪੰਜਾਬੀ 'ਚ ਕਹਿ ਦਿੰਦੇ ਆ ਵੀ ਥੋੜੀ ਜਦੋਂ ਸਖਤਾਈ ਹੁੰਦੀ ਹੈ ਤੇ ਕਹਿੰਦੇ ਵੀ ਕੰਨ ਹੋ ਜਾਂਦੇ ਆ, ਹੁਣ ਕੰਨ ਹੋਣ ਵਾਲੀ ਗੱਲ ਹੋਈ ਹੈ ਤੇ ਮੁੱਖ ਮੰਤਰੀ ਸਾਹਿਬ ਦੀ ਇਕੱਲੀ ਘੁਰਕੀ ਨਹੀਂ ਕਹਿ ਸਕਦੇ, ਐਕਸ਼ਨ ਵੀ ਹੋਇਆ ਹੈਗਾ, ਕਿਉਂਕਿ ਤਹਿਸੀਲਦਾਰ, ਨਾਇਬ ਤਹਿਸੀਲਦਾਰ ਸਸਪੈਂਡ ਵੀ ਕੀਤੇ ਗਏ ਨੇ ਤੇ ਵੱਡੇ ਪੱਧਰ ਦੇ ਉੱਤੇ ਤਬਾਦਲੇ ਵੀ ਕੀਤੇ ਗਏ ਨੇ। ਤੇ ਸੋਸ਼ਲ ਮੀਡੀਆ ਦੀ ਜਿਹੜੀ ਗੱਲ ਕਰੀਏ ਆਪਾਂ ਹੁਣ ਵੀ, ਜਿਵੇਂ ਪੰਜਾਬੀਆਂ ਨੇ ਲਿਖਿਆ ਵੀ ਜਿਹੜੇ ਵਿਧਾਇਕ ਜੁੜੇ ਨੇ ਇਸ ਮਾਮਲੇ ਦੇ ਵਿੱਚ ਜਾਂ ਹੋਰ ਲੀਡਰ ਜੁੜੇ ਵੀ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ। ਤੇ ਲੱਗਦਾ ਵੀ ਜਿਹੜੇ ਹਿਸਾਬ ਨਾਲ ਹੁਣ ਮੁੱਖ ਮੰਤਰੀ ਸਾਹਿਬ ਕੰਮ ਕਰ ਰਹੇ ਨੇ ਤੇ 3 ਸਾਲਾਂ ਬਾਅਦ ਹੀ ਲਾ ਲਓ ਚਾਹੇ, ਜਿਵੇਂ ਹੁਣ ਮੁੱਖ ਮੰਤਰੀ ਸਾਹਿਬ ਹਰਕਤ ਦੇ ਵਿੱਚ ਆਏ ਨੇ, ਅਫਸਰਾਂ ਨੂੰ ਪੂਰਾ ਖਿੱਚਿਆ ਹੈਗਾ, ਚਾਹੇ ਉਹ ਨਸ਼ਿਆਂ ਦੇ ਖਿਲਾਫ ਗੱਲ ਹੋਵੇ, ਚਾਹੇ ਭ੍ਰਿਸ਼ਟਾਚਾਰ ਦੇ ਖਿਲਾਫ ਗੱਲ ਹੋਵੇ, ਹੁਣ ਪੂਰੀ ਸਖਤੀ ਹੈ ਜਿਹੜੀ ਉਹ ਮੁੱਖ ਮੰਤਰੀ ਵੱਲੋਂ ਕੀਤੀ ਹੋਈ ਹੈ। ਤੇ ਹੋ ਸਕਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਲੋਕ ਜਿਹੜੇ ਚਿੱਟਕਪੜੀ ਆਪਾਂ ਜਿਨ੍ਹਾਂ ਨੂੰ ਕਹਿ ਦਿੰਦੇ ਆ, ਸਿਆਸੀ ਲੋਕ ਜਿਹੜੇ ਹਲਕਿਆਂ ਦੇ ਕੁਝ ਵਿਧਾਇਕ ਵੀ ਹੋਣਗੇ ਤੇ ਕੁਝ ਉਦੋਂ ਉੱਚ ਅਹੁਦਿਆਂ ਦੇ ਉੱਤੇ ਵੀ ਬਿਰਾਜਮਾਨ ਹੋਣਗੇ, ਜਿਹੜੇ ਇਸ ਭ੍ਰਿਸ਼ਟਾਚਾਰ ਦੀ ਦਲਦਲ ਦੇ ਨਾਲ ਵਿੱਚ ਰਲੇ ਹੋਏ ਨੇ, ਵਿੱਚ ਫਸੇ ਹੋਏ ਨੇ। ਤੇ ਪਰ ਲੋਕਾਂ ਦੀ ਮਜਬੂਰੀ ਸੀਗੀ, ਕਿਉਂਕਿ ਅਗਲੇ ਨੇ ਤਾਂ ਕੰਮ ਕਰਾਉਣਾ ਹੁੰਦਾ ਹੈ ਤੇ ਜਦੋਂ ਕੰਮ ਹੁੰਦਾ ਨਹੀਂ ਹੈਗਾ ਤੇ ਫਿਰ ਮਜਬੂਰੀ ਬਸ ਅਗਲੇ ਦਾ, ਕਿਸੇ ਦਾ ਜੀ ਨਹੀਂ ਕਰਦਾ ਹੁੰਦਾ ਕੋਈ ਪੈਸੇ ਦੇਣ ਨੂੰ, ਪਰ ਫਸਾ ਕੇ ਲੈ ਜਾਂਦੇ ਨੇ ਹਰੇਕ ਤੋਂ। ਤਹਿਸੀਲਾਂ ਦੇ ਵਿੱਚ ਨਾ ਪਤਾ ਲੱਗਿਆ ਸੀ ਵੀ 25-25 ਹਜ਼ਾਰ ਰੁਪਇਆ ਵੀ ਰਜਿਸਟਰੀਆਂ ਦਾ ਲਿਆ ਗਿਆ, ਇੱਕ ਰਜਿਸਟਰੀ ਦਾ 25-25 ਹਜ਼ਾਰ ਰੁਪਇਆ ਲਿਆ। ਬਾਈ, ਪਤਾ ਤੁਹਾਨੂੰ ਇਸ ਗੱਲ ਦਾ?
ਪਤਾ ਹੈ ਮੈਨੂੰ।
ਹਾਂ।
ਤਾਂ ਆਪਣੇ ਦੋਸਤ ਦੀ ਰਜਿਸਟਰੀ ਸੀ।
ਹਾਂ, 25-25 ਹਜ਼ਾਰ ਰੁਪਇਆ।
ਉਹ ਤੋਂ ਜਮਾ ਮੰਗ ਕੇ ਲਿਆ ਸੀ।
25-25 ਹਜ਼ਾਰ ਰੁਪਇਆ।
ਹਜ਼ਾਰ।
ਠੀਕ ਹੈ, ਹੁਣ ਤਹਿਸੀਲਦਾਰਾਂ ਦੇ ਖਿਲਾਫ ਕਾਰਵਾਈ ਹੋ ਗਈ, ਦੇਖਣਾ ਜਿਹੜੇ ਤਹਿਸੀਲਾਂ ਦੇ ਵਿੱਚ ਦਲਾਲ ਬੈਠੇ ਨੇ ਇਹਨਾਂ ਦੇ ਤਹਿਸੀਲਦਾਰਾਂ ਦੇ, ਉਹ ਦਲਾਲਾਂ ਦੇ ਖਿਲਾਫ ਵੀ ਕਾਰਵਾਈ ਦੀ ਲੋੜ ਹੈ, ਉਹ ਬਹੁਤ ਲੁੱਟਦੇ ਨੇ ਉਹ।
ਇਹੀ ਤਾਂ ਮੈਂ ਹੁਣ ਬੋਲਿਆ ਹੈਗਾ ਵੀ ਜਿਹੜੇ ਇਸ ਜੜ ਤੱਕ ਤਾਂ ਜਾਣ ਦੀ ਲੋੜ ਹੈ ਸੀਐਮ ਨੂੰ, ਵੀ ਜਿਹੜੇ ਉਹਨਾਂ ਦੇ ਨਾਲ ਦਲਾਲ ਬੈਠੇ ਨੇ, ਜਿਹੜੇ ਰਜਿਸਟਰੀ ਹੁੰਦੀ ਸਾਰ ਨੋਟ ਕਰ ਲੈਂਦੇ ਆਪਣੀ ਕਾਪੀ ਤੇ। ਇੱਕ ਭਗਵੰਤ ਮਾਨ ਸਾਹਿਬ ਨੂੰ ਇੱਕ ਬੇਨਤੀ ਕੀਤੀ ਜਾਂਦੀ ਹੈ ਵੀ ਇਹ ਜਿਹੜਾ ਰਜਿਸਟਰੀਆਂ ਦਾ ਸਮਾਂ ਜੀ, ਇਹ 10 ਤੋਂ 4 ਕੀਤਾ ਜਾਵੇ। ਇਹ ਰਜਿਸਟਰੀਆਂ ਆਮ ਦੇਖੀਆਂ ਵੀ 4 ਵਜੇ ਤੋਂ ਬਾਅਦ ਹੁੰਦੀਆਂ। 4 ਵਜੇ ਤੋਂ ਬਾਅਦ ਤਾਂ ਫਿਰ ਜਾਂ 5 ਜਾਂ 6 ਜਾਂ 7 ਵਜੇ ਹੁੰਦੀਆਂ, 5 ਵਜੇ ਤੱਕ ਤਾਂ ਆਪਣੇ ਦਫ਼ਤਰੀ ਟਾਈਮ ਹੀ ਹੈ। ਤੇ 6 ਜਾਂ 7 ਵਜੇ ਕਿਉਂ ਹੁੰਦੀਆਂ? ਜੇ ਇਹਨਾਂ ਦਾ ਟਾਈਮ ਫਿਕਸ ਕੀਤਾ ਜਾਵੇ ਵੀ ਉਸ ਟਾਈਮ ਦੇ ਅੰਦਰ ਅੰਦਰ, ਤਾਂ ਕਿ ਆਪਦਾ ਇਨਸਾਨ ਰਜਿਸਟਰੀ ਕਰਾ ਕੇ ਆਪਣਾ ਵਕਤ ਸਿਰ ਆਪਣੇ ਘਰੇ ਜਾ ਸਕੇ।
ਬਿਲਕੁਲ ਦੋਸਤੋ, punjab ਦੇ ਮੁੱਖ ਮੰਤਰੀ ਵੱਲੋਂ ਨਸ਼ਿਆਂ ਦੇ ਖਿਲਾਫ ਵੱਡਾ ਐਕਸ਼ਨ ਕੀਤਾ ਗਿਆ ਹੈ। ਜਿਹੜੇ ਨਸ਼ੇ ਨਾਲ ਜੁੜੇ ਹੋਏ ਤਸਕਰ ਸੀਗੇ, ਉਹਨਾਂ ਦੇ ਘਰ ਤੱਕ ਢਾਏ ਗਏ ਨੇ ਤੇ ਉਹਨਾਂ ਨੂੰ ਗ੍ਰਿਫਤਾਰੀਆਂ ਕੀਤੀਆਂ ਗਈਆਂ, ਬਰਾਮਦਗੀ ਕਾਫੀ ਹੋਈ ਹੈ। ਤੇ ਉਸ ਤੋਂ ਬਾਅਦ ਭ੍ਰਿਸ਼ਟਾਚਾਰ ਨਾਲ ਜਿਹੜੇ ਜੁੜੇ ਹੋਏ ਮਾਮਲੇ ਸੀਗੇ, ਤਹਿਸੀਲਾਂ ਦੇ ਉੱਤੇ ਖਾਸ ਨਿਗਾਹ ਸੀਗੀ ਮੁੱਖ ਮੰਤਰੀ ਸਾਹਿਬ ਦੀ, ਕਿਉਂਕਿ ਆਪਾਂ ਦੇਖ ਰਹੇ ਹਾਂ ਪਿਛਲੇ 1 ਮਹੀਨੇ ਤੋਂ ਮੁੱਖ ਮੰਤਰੀ ਸਾਹਿਬ ਕਦੇ ਕਿਸੇ ਤਹਿਸੀਲ 'ਚ, ਕਦੇ ਕਿਸੇ ਤਹਿਸੀਲ ਦੇ ਵਿੱਚ ਉਹ ਖੁਦ ਚੈੱਕ ਕਰਨ ਵੀ ਆਉਂਦੇ ਰਹੇ ਨੇ ਤੇ ਕਹਿੰਦੇ ਬਿਨਾਂ ਦੱਸੇ ਆਉਂਦੇ ਰਹੇ ਨੇ, ਪਰ ਉਹਨਾਂ ਤੇ ਕੋਈ ਉਦੋਂ ਹਿਸਾਬ 'ਚ ਨਹੀਂ ਸੀ ਗੱਲ ਆਈ। ਤੇ ਹੁਣ ਜਿਹੜੀ ਗੱਲ ਹਿਸਾਬ ਦੇ ਵਿੱਚ ਆਈ ਆ ਤੇ ਸਖਤ ਹੁਕਮ ਜਿਹੜੇ ਜਾਰੀ ਕੀਤੇ ਗਏ ਨੇ, ਕਾਫੀ ਜਿਹੜੇ ਤਹਿਸੀਲਦਾਰ, ਨਾਇਬ ਤਹਿਸੀਲਦਾਰ ਸੀ, ਉਹ ਸਸਪੈਂਡ ਕੀਤੇ ਗਏ ਨੇ। ਵੱਡੀ ਪੱਧਰ ਦੇ ਉੱਤੇ ਤਹਿਸੀਲਦਾਰਾਂ ਦੇ, ਨਾਇਬ ਤਹਿਸੀਲਦਾਰਾਂ ਦੇ ਦੂਰ ਦੁਰਾਡੇ ਦੇ ਜਿਹੜੇ ਤਬਾਦਲੇ ਕੀਤੇ ਗਏ ਨੇ ਤੇ ਰਜਿਸਟਰੀਆਂ ਕਰਨ ਦੇ ਜਿਹੜੇ ਅਧਿਕਾਰ ਨੇਗੇ, ਉਹ ਪੀਸੀਐਸ ਅਫਸਰਾਂ ਨੂੰ ਤੇ ਕਾਨੂੰਗੋ ਨੂੰ ਦਿੱਤੇ ਗਏ ਨੇ। ਕਿਤੇ ਨਾ ਕਿਤੇ ਲੋਕਾਂ ਨੂੰ ਜਿਹੜੀ ਰਾਹਤ ਮਿਲੀ ਹੈ ਤੇ ਪਰ ਮੁੱਖ ਮੰਤਰੀ ਸਾਹਿਬ ਨੂੰ ਇਹ ਵੀ ਚਾਹੀਦਾ ਵੀ ਜਿਹੜੀ ਲੋਕਾਂ ਦੀ ਮੰਗ ਹੈ, ਹੁਣ ਇਸ ਚੀਜ਼ ਦੀ ਪੂਰੀ ਜਾਂਚ ਹੋਣੀ ਚਾਹੀਦੀ ਹੈ ਤੇ ਤਹਿਸੀਲਦਾਰਾਂ ਦੇ ਨਾਲ, ਨਾਇਬ ਤਹਿਸੀਲਦਾਰਾਂ ਦੇ ਨਾਲ ਰਲ ਕੇ ਲੋਕਾਂ ਦੀ ਲੁੱਟ ਹੋਰ ਕਿਹੜੇ ਲੋਕ ਕਰਦੇ ਸੀਗੇ, ਉਹਨਾਂ ਬਾਰੇ ਵੀ ਜਾਂਚ ਹੋਣੀ ਚਾਹੀਦੀ ਹੈ। ਕੀ ਉਹ ਕੁਝ ਹਲਕਿਆਂ ਦੇ ਵਿਧਾਇਕ ਸੀ ਜਾਂ ਉਦੋਂ ਉੱਤੇ ਵਾਲੇ ਸੀ ਜਾਂ ਉੱਚ ਅਧਿਕਾਰੀ ਸੀ, ਤੇ ਜਿਹੜੇ ਆ ਬਾਹਰ ਬੈਠੇ ਨੇਗੇ ਜਿਹੜੇ ਦਲਾਲ ਇਹਨਾਂ ਦੇ ਤਹਿਸੀਲਾਂ ਦੇ, ਉਹ ਤਾਂ ਹੈਗੇ ਹੈਗੇ ਸੀ। ਕੀ ਆਉਣ ਵਾਲੇ ਦਿਨਾਂ ਦੇ ਵਿੱਚ, ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਲੋਕਾਂ ਦੇ ਖਿਲਾਫ ਵੀ ਸਖਤ ਕਾਰਵਾਈ ਹੋਊਗੀ, ਮੁੱਖ ਮੰਤਰੀ ਸਾਹਿਬ ਉਹਨਾਂ ਲੋਕਾਂ ਦੇ ਖਿਲਾਫ ਵੀ ਕੋਈ ਵੱਡਾ ਐਕਸ਼ਨ ਕਰਨਗੇ। ਦੋਸਤੋ, ਜਲਦੀ ਹੀ ਕੋਈ ਹੋਰ ਵੀਡੀਓ ਲੈ ਕੇ ਫਿਰ ਤੁਹਾਡੇ ਰੂਬਰੂ ਹੋਵਾਂਗੇ। ਫਿਲਹਾਲ ਮੈਨੂੰ ਦਿਓ ਇਜਾਜ਼ਤ। ਧੰਨਵਾਦ ਬਾਈ ਜੀ, ਧੰਨਵਾਦ ਗੁਲਾਬ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।